ਦਸ਼ਾਨਨ ਦਸ਼ਾਨਨ ਨੇ ਐਸੇ ਕੀਏ ਕਾਰਿਆ ਸਭੀ ਸਰਕਾਰਾਂ ਨੇ।
ਗਲੀ ਗਲੀ ਸੇ ਆਈ।
ਜੀ, ਜਿਹੜੀ ਅੱਜ ਸ਼ੋਭਾ ਯਾਤਰਾ ਆ ਰਹੀ ਹੈ ਜੀ, ਕਿੱਦਾਂ ਦਾ ਤੁਹਾਡੇ ਤਰਫੋਂ ਪ੍ਰਬੰਧ ਕੀਤਾ ਗਿਆ ਜੀ?
ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਜੈ ਗੁਰੂਦੇਵ, ਧੰਨ ਗੁਰੂਦੇਵ। ਅੱਜ ਕ੍ਰਾਂਤੀ ਦੂਤ ਸੰਤ ਰਵਿਦਾਸ ਮਹਾਰਾਜ ਦੇ ਇਸ ਪਾਵਨ ਪਵਿੱਤਰ ਦਿਹਾੜੇ ਨੂੰ ਪੂਰੇ ਭਾਰਤ ਦੇ ਲੋਕਾਂ ਨੂੰ ਲੱਖ ਲੱਖ ਵਧਾਈਆਂ। ਅੱਜ ਅਸੀਂ ਹਰ ਸਾਲ ਦੀ ਤਰ੍ਹਾਂ ਜਦੋਂ ਵੀ ਸੰਤ ਸ਼ਿਰੋਮਣੀ ਗੁਰੂ ਰਵਿਦਾਸ ਮਹਾਰਾਜ ਜੀ ਦਾ ਜਨਮ ਦਿਨ ਆਉਂਦਾ ਆ, ਉਸ ਜਨਮ ਦਿਹਾੜੇ ਦੇ ਉਪਲਕਸ਼ ਦੇ ਵਿੱਚ ਜਦੋਂ ਵੀ ਸ਼ੋਭਾ ਯਾਤਰਾ ਕੱਢੀ ਜਾਂਦੀ ਆ, ਉਸ ਸ਼ੋਭਾ ਯਾਤਰਾ ਦੇ ਵਿੱਚ ਅਸੀਂ ਰਵਿਦਾਸ ਮਹਾਰਾਜ ਦੀ ਉਸ ਪਵਿੱਤਰ ਦਰਸ਼ਨ ਕਰਨ ਦੇ ਲਈ ਇਸ ਲਾਲ ਕੁਰਤੀ ਅੱਡਾ ਤੇ ਇਕੱਠੇ ਹੁੰਦੇ ਆ ਔਰ ਜਿਹੜੇ ਇੱਥੋਂ ਦੇ ਲੋਕ ਨੇ ਜਾਂ ਜਿਹੜੀ ਉਸ ਸ਼ੋਭਾ ਯਾਤਰਾ ਦੇ ਵਿੱਚ ਸੰਗਤ ਹੁੰਦੀ ਆ, ਉਸ ਸੰਗਤ ਨੂੰ ਅ, ਲੱਡੂਆਂ ਦੇ ਦੁਆਰਾ ਮੂੰਹ ਮਿੱਠਾ ਕਰਵਾਇਆ ਜਾਂਦਾ ਔਰ ਉਸ ਸ਼ੋਭਾ ਯਾਤਰਾ ਨੂੰ ਜਿਹੜੀ ਕਮੇਟੀ ਲੈ ਕੇ ਆ ਰਹੀ ਹੁੰਦੀ ਆ, ਉਸ ਮਾਨਨੀਯ ਲੋਕਾਂ ਨੂੰ ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ।
ਕਿੱਦਾਂ ਦੀ ਤਿਆਰੀਆਂ ਰਹਿੰਦੀਆਂ ਤੁਹਾਡੇ ਵੱਲੋਂ? ਕਿਉਂਕਿ ਮਸ- ਅਹ ਦੇਖ ਦੇਖਣ ਜਦੋਂ ਸ਼ੋਭਾ ਯਾਤਰਾ ਦੇਖਣ ਲੋਕ ਆਉਂਦੇ ਨੇ, ਕਈ ਬਾਹਰੋਂ ਵੀ ਆਉਂਦੇ ਨੇ, ਤੁਹਾਡੀ ਤਰਫੋਂ ਕਿੱਦਾਂ ਦਾ ਰਹਿੰਦਾ ਹੈ, ਪ੍ਰਬੰਧ ਕਿੱਦਾਂ ਰਹਿੰਦੇ ਆ?
ਅ, ਅਸੀਂ ਤਾਂ ਹਰ ਵਾਰ ਆਪਣੀ ਕੋਸ਼ਿਸ਼ ਕਰੀਦੀ ਆ ਵੀ ਜਿੰਨਾ ਵੀ ਵੱਧ ਤੋਂ ਵੱਧ ਅ, ਰਵਿਦਾਸ ਮਹਾਰਾਜ ਦੀ ਇਸ ਸ਼ੋਭਾ ਯਾਤਰਾ 'ਚ ਕੀਤਾ ਜਾਵੇ। ਉਹ ਹਰੇਕ ਵਾਰ ਕੋਈ ਨਾ ਕੋਈ ਨਵੇਂ ਉਪਰਾਲੇ ਕੀਤੇ ਜਾਂਦੇ ਆ। ਇਸ ਵਾਰ ਵੀ ਜਿਹੜਾ ਨਵੇਂ ਉਪਰਾਲੇ ਦੇ ਵਿੱਚ ਜਿਹੜਾ ਉਹਨਾਂ ਨੂੰ ਅਸਮਾਨੀ ਸਰੋਪਿਆਂ ਦੇ ਨਾਲ ਸਨਮਾਨਿਤ ਕਰੀਦਾ, ਉਹ ਸਰੋਪੇ ਜਿਹੜੇ ਉਸ ਅਸਮਾਨੀ ਵਿਓਮ ਪਰਮਪਿਤਾ ਪਰਮਾਤਮਾ ਵਾਲਮੀਕੀ ਮਹਾਰਾਜ ਨੇ ਉਹ ਜਿਹੜਾ ਸਾਨੂੰ ਰੰਗ ਦਿੱਤਾ ਆ, ਜਿਹੜਾ ਸਾਰਿਆਂ ਤੋਂ ਉੱਤਮ ਹੈ ਔਰ ਪੂਰੀ ਉਸ ਚਾਦਰ ਨੂੰ ਸਾਡੇ ਸਿਰ ਤੇ ਆ, ਉਸ ਸਰੋਪਿਆਂ ਦੇ ਨਾਲ ਸਾਰੇ ਜਿਹੜੇ ਸੰਗਤ ਆ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ।